ਬਿਕਰਮ ਮਜੀਠੀਆ ਦੀ ਕੱਲ ਸਮਾਨਤ ਹੋਈ ਤੇ ਜੇਲ੍ਹੋਂ ਬਾਹਰ ਆ ਚੁੱਕੇ ਨੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਕਾਂਗਰਸ ਵੀ ਇਸ ਮਾਮਲੇ ਨੂੰ ਲੈ ਕੇ ਤੇ ਬਿਕਰਮ ਮਜੀਠੀਆ ਦੀ ਜ਼ਮਾਨਤ ਦੇ ਉੱਤੇ ਬਿਆਨ ਦਿੰਦੇ ਨਜ਼ਰ ਆ ਰਹੀ ਹੈ ਜਿਸ ਦੇ ਤਹਿਤ ਹੁਣ ਰਾਣਾ ਗੁਰਜੀਤ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਬਿਕਰਮ ਮਜੀਠੀਆ ਨੂੰ ਜੋ ਵੀ ਜਮਾ ਕੋਰ ਨੇ ਫੈਸਲਾ ਲਿਆ ਹੈ ਤਾਂ ਉਥੇ ਹੀ ਹੁਣ ਜ਼ਮਾਨਤ ਦੇ ਦਿੱਤੀ ਹੈ ਜਿਸ ਦੇ ਤਹਿਤ ਰਾਣਾ ਗੁਰਜੀਤ ਦਾ ਕਹਿਣਾ ਹੈ ਕਿ ਕੋਰ ਦਾ ਫੈਸਲਾ ਸਿਰਮੱਥ ਹੈ ਜਿਸ ਦੇ ਤਹਿਤ ਜੋ ਵੀ ਹੈ ਉਹ ਸੱਚ ਸਾਹਮਣੇ ਨਿਕਲ ਕੇ ਬਾਹਰ ਆਇਆ ਤਾਂ ਜਿਸ ਦੇ ਤਹਿਤ ਹੁਣ ਰਾਣਾ ਗੁਰਜੀਤ ਇਹ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਹੋਰ ਕੀ ਕੁਝ ਕਹਿਣਾ ਹੈ ਬਿਕਰਮ ਮਜੀਠੀਆ ਦੀ ਜ਼ਮਾਨਤ ਦੇ ਉੱਤੇ ਰਾਣਾ ਗੁਰਜੀਤ ਦਾ ਆਓ ਤੁਹਾਨੂੰ ਸੁਣਾਉਣੇ ਆਂ ਦੇਖੋ ਜੀ ਗੱਲਿਆ ਮਜੀਠੀਆ ਸਾਹਿਬ ਦੇਤੇ ਜਿਹੜੇ ਪਰਚੇ ਬਣਾਏ ਗਏ ਉਹ ਬਾਹਰ ਹੈ ਚਲੋ ਹਰੇਕ ਬੰਦਾ ਕਾਨੂੰਨ ਦੇ ਤਹਿਤ ਵਕੀਲ ਕਰਦਾ ਜੁਮੰਤ ਮਿਲਿਆ ਅਚੀ ਬਾਤ ਹੈ ਉਹਨੇ ਦਾ ਫੈਸਲਾ ਤਾਂ ਕੋਰਟ ਨੇ ਕਰਨਾ ਕੱਲ ਅ ਡੇਰਾ ਰਾਵਾ ਸਵਾਮੀ ਜਿਹੜੇ ਆ ਬਾਬਾ ਜੀ ਉਹ ਵੀ ਉੱਥੇ ਪਹੁੰਚੇ ਸੀਗੇ ਪੀਠੇ ਸਾਹਿਬ ਨੂੰ ਮਿਲਣ ਲਈ ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਟਵੀਟ ਕਰਕੇ ਉਹਨਾਂ ਤੇ ਤੰਜ ਕਸਦੇ ਕੀ ਕਹਿੰਗੇ ਮੈਂ ਤਾਂ ਸਿਰਫ ਇਹ ਨਾਲ ਕਹਿਣਾ ਚਾਹਣਾ ਇਹ ਧਾਰਮਿਕ ਮਸਲਿਆਂ ਚੋਂ ਮੇਰੀ ਪਾਰਟੀ ਦੂਰ ਰਹਿੰਦੀ ਆ ਪਰ ਮੇਰੇ ਖਿਆਲ ਨਾਲ ਪੋਲੀਟੀਕਲੀ ਸਾਰਿਆਂ ਨੂੰ ਥੋੜੀਆਂ ਦੂਰੀਆਂ ਧਰਮ ਤੋਂ ਬਣਾ ਕੇ ਰੱਖਣੀਆਂ ਚਾਹੀਦੀਆਂ ਹਰ ਬੰਦੇ ਦੀ ਆਪਣੀ ਆਪਣੀ ਆਸਤਾ ਆ ਜਿਸ ਧਰਮ ਨਾਲ ਜੁੜਿਆ ਉਹ ਤਰੱਕੀ ਕਰੇ ਦੇਖੋ ਜੀ ਗੱਲ ਆ ਜੀਠਿਆ ਸਾਹਿਬ ਦੇਤੇ ਜਿਹੜੇ ਪਰਚੇ ਬਣਾਏ ਗਏ ਉਹ ਬਾਹਰ ਆਏ ਚਲੋ ਹਰੇਕ ਬੰਦਾ ਕਾਨੂੰਨ ਦੇ ਤਹਿਤ ਵਕੀਲ ਕਰਦਾ ਜੁਮੰਤ ਮਿਲਿਆ ਅੱਛੀ ਬਾਤ ਹੈ ਉਹਨੇ ਤਾਂ ਫੈਸਲਾ ਤਾਂ ਕੋਰਟ ਨੇ ਕਰਨਾ ਕੱਲ ਅ ਡੇਰਾ ਰਾਵਾ ਸਵਾਮੀ ਜਿਹੜੇ ਆ ਬਾਬਾ ਜੀ ਉਹ ਵੀ ਉੱਥੇ ਪਹੁੰਚੇ ਸੀਗੇ ਪੀਠੇ ਸਾਹਿਬ ਨੂੰ ਮਿਲਣ ਲਈ ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਟਵੀਟ ਕਰਕੇ ਉਹਨਾਂ ਤੇ ਤੰਜ ਕੱਸ ਤੇ ਕੀ ਕਹਿੰਗੇ ਮੈਂ ਤਾਂ ਸਿਰਫ ਇਹ ਨਾਲ ਕਹਿਣਾ ਚਾਹਣਾ ਇਹ ਧਾਰਮਿਕ ਮਸਲਿਆਂ ਚੋਂ ਮੇਰੀ ਪਾਰਟੀ ਦੂਰ ਰਹਿੰਦੀ ਆ ਪਰ ਮੇਰੇ ਖਿਆਲ ਨਾਲ ਪੋਲੀਟੀਕਲੀ ਸਾਰਿਆਂ ਨੂੰ ਥੋੜੀਆਂ ਦੂਰੀਆਂ ਧਰਮ ਤੋਂ ਬਣਾ ਕੇ ਰੱਖਣੀਆਂ ਚਾਹੀਦੀਆਂ ਹਰ ਬੰਦੇ ਦੀ ਆਪਣੀ ਆਪਣੀ ਆਸਤਾ ਆ ਜਿਸ ਧਰਮ ਨਾਲ ਜੁੜਿਆ ਉਹ ਤਰੱਕੀ ਕਰੇ ਦੇਖੋ ਜੀ ਕਹਿੰਦਾ ਮਜੀਠੀਆ ਸਾਹਿਬ ਜੇਤੇ ਜਿਹੜੇ ਪਰਚੇ ਬਣਾਏ ਗਏ ਉਹ ਬਾਹਰ ਹੈ ਚਲੋ ਹਰੇਕ ਬੰਦਾ ਕਾਨੂੰਨ ਦੇ ਤਹਿਤ ਵਕੀਲ ਕਰਦਾ ਜੁਮਾਨਤ ਮਿਲਿਆ ਅੱਛੀ ਬਾਤ ਹੈ ਉਹਨੇ ਤਾਂ ਫੈਸਲਾ ਤਾਂ ਕੋਰਟ ਨੇ ਕਰਨਾ ਕੱਲ ਅ ਡੇਰਾ ਰਾਵਾ ਸਵਾਮੀ ਜਿਹੜੇ ਆ ਬਾਬਾ ਜੀ ਉਹ ਵੀ ਉੱਥੇ ਪਹੁੰਚੇ ਸੀਗੇ ਪੀਠੇ ਸਾਹਿਬ ਨੂੰ ਮਿਲਣ ਲਈ ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਟਵੀਟ ਕਰਕੇ ਉਹਨਾਂ ਤੇ ਤੰਜ ਕੱਸਦੇ ਕੀ ਕਹਿੰਗੇ ਮੈਂ ਤਾਂ ਸਿਰਫ ਇਹ ਨਾਲ ਕਹਿਣਾ ਚਾਹਣਾ ਇਹ ਧਾਰਮਿਕ ਮਸਲਿਆਂ ਚੋਂ ਮੇਰੀ ਪਾਰਟੀ ਦੂਰ ਰਹਿੰਦੀ ਆ ਪਰ ਮੇਰੇ ਖਿਆਲ ਨਾਲ ਪੋਲੀਟੀਕਲੀ ਸਾਰਿਆਂ ਨੂੰ ਥੋੜੀਆਂ ਦੂਰੀਆਂ ਤਨ ਤੋਂ ਬਣਾ ਕੇ ਰੱਖਣੀਆਂ ਚਾਹੀਦੀਆਂ ਹਰ ਬੰਦੇ ਦੀ ਆਪਣੀ ਆਪਣੀ ਆਸਤਾ ਆ ਜਿਸ ਦਰਮਨਾ ਜੁੜਿਆ ਉਹ ਤਰੱਕੀ ਕਰੇ